ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੈ ਜਿਸ ਵਿੱਚ ਕੁਝ ਔਰਤਾਂ ਵੱਲੋਂ ਇੱਕ ਔਰਤ ਦੀ ਮਾਰਕੁੱਟਾਈ ਕੀਤੀ ਜਾ ਰਹੀ ਹੈ ਇਹ ਵਾਇਰਲ ਵੀਡੀਓ ਹਲਕਾ ਮਜੀਠਾ ਦੇ ਪਿੰਡ ਤਲਵੰਡੀ ਖੁੰਮਣ ਨੇੜੇ ਏਡਾ ਜੈਕੀਪੁਰ ਦੀ ਹੈ ਘਰ ਜਾਣ ਵਾਲੇ ਰਸਤੇ ਤੋਂ ਮੰਬੂਲੀ ਗਲਪਾ ਤੋਂ ਵੱਡਾ ਝਗੜਾ ਹੋਣ ਕਾਰਨ ਔਰਤ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਇਸ ਸਬੰਧੀ ਵੀਡੀਓ ਨਾਲ ਗਲਪਾ ਦੌਰਾਨ ਪੀੜਤ ਧਿਰ ਦਾ ਕੀ ਕਹਾਣਾ ਹੈ ਤੁਸੀਂ ਜੁੜੇ ਹੋ ਪਬਲਿਕ ਕ੍ਰਾਈਮ న్యూਸ ਦੇ ਨਾਲ ਮਜੀਠੇ ਤੋਂ ਰਣਜੀਤ ਸਿੰਘ ਰਾਜਾ ਦੀ ਰਿਪੋਰਟ ਮੈਂ ਤਰਪਾਲ ਸਿੰਘ ਮੇਰਾ ਨਾਮ ਭਲਵੰਤ ਸਿੰਘ ਸਨੋਪਲਕਰ ਸਿੰਘ ਪਿੰਡ ਤਲਵੰਡੀ ਖੁੰਮੜੇ ਨੇ ਇਹ ਘਟਨਾ ਇਹ ਤੇ ਮੇਰਾ ਘਰ ਨੂੰ ਰਾ ਜਾਂਦਾ ਮਤਲਬ ਕਿ ਇਹ ਗਵਾਂਡੀ ਹੱਟੇ ਉਹਨਾਂ ਦੇ ਕਿਲੇ ਗੱਡੀ ਰਾਜ ਡੰਗਰ ਬੰਨ ਛੱਡਦੇ ਆ ਉਹ ਮਤਲਬ ਇਹਨਾਂ ਨੂੰ ਇੱਕ ਦੋ ਵਾਰੀ ਪਹਿਲਾਂ ਵੀ ਗਿਆ ਤੇ ਮਤਲਬ ਡੰਗਰ ਤੇ ਰੇਡੀਆਂ ਨਾਲ ਖਲਾ ਰਿਹਾ ਕਰੋ ਮਤਲਬ ਇੱਥੇ ਤੇ ਮੇਰੇ ਨਾਲ ਦੀ ਨਿ ਪੈਗਨਟੀ ਹੈ ਤਾਂ ਪੈਨਾ ਸੀ ਇਹ ਤੇ ਮੈਂ ਜਾਣਾ ਹੁੰਦਾ ਵਾ ਗੱਡੀ ਗੁੱਡੀ ਲੈ ਕੇ ਤੇ ਇਸ ਕਰਕੇ ਇਹਨਾਂ ਨੂੰ ਕਿਹਾ ਤੇ ਇਹ ਗੱਲ ਨੂੰ ਕਰਕੇ ਜਨਾ ਅੱਜ ਮੇਰੀ ਨਾਨੀ ਦੀ ਗੱਲ ਪੈ ਗਈ ਹੈ ਜਿਹੜੀ ਜੰਗਲ ਘਰ ਦੀ ਰੇਨਾ ਬਜੀਤਪੁਰ ਤੇ ਮੁੰਡਾ ਉਹਨਾਂ ਦਾ ਹੱਥ ਲਾਪਰੀ ਤੇ ਕੁਰਲੀ ਹੱਥ ਤੇ ਬੋਤ ਫਰੀ ਸਾਜੀ ਜੀ ਕੁਸ਼ਕਾ ਕੀਤੀ ਚੋਕੀ ਜੇਂਤੀ ਪਰਚੋਕੀ ਹੁਣ ਉਹਨਾਂ ਨੂੰ ਕਰ ਲਈ ਜਾਂਦੇ ਸਖਤ ਸੰਤਕਾਰ ਲਈ ਕਰਾਂ ਮੰਗ ਕਰਦੇ ਆ ਜੀ ਜਨਾ ਇਹਨਾਂ ਤੇ ਸਖਤ ਤੋਂ ਸੰਤਕਾਰ ਕਾਰਵਾਈ ਕੀਤੀ ਜਾਵੇ ਅਨੀ ਮੈਂਬਰ ਸਾਹਿਬਾ ਜਿਹੜੀ ਇੱਕ ਕੁੱਟਮਾਰ ਦੀ ਵੀਡੀਓ ਵਾਇਰਲ ਹੋ ਰਹੀ ਆ ਤੇ ਉਹਦੇ ਸਬੰਧ ਵਿੱਚ ਕੁਝ ਦੋਸ਼ ਲਾਇਆ ਤੁਹਾਡੇ ਉੱਪਰ ਵੀ ਕੁੱਟਮਾਰ ਕੀਤੀ ਗਈ ਆ ਕੀ ਕਹਿਣਾ ਚਾਹੁੰਦੇ ਕੀ ਕਰਨਾ ਹੈ ਤਾਂ ਵੀ ਜੀ ਇਹੋ ਕਾਰਨ ਆ ਪਈ ਇਹ ਜਨਾਨੀ ਜਿਹੜੀ ਆ ਇਹ ਕੱਚ-ਕੁੱਚ ਸਾਡੇ ਜੋ ਵੀ ਟੁੱਟੀਆਂ ਪਲੇਟਾਂ ਆ ਜਾਂ ਘਰਾਂ ਚ ਲਾਈ ਦੀਆਂ ਇਹ ਤੇ ਕੱਚ-ਕੁੱਚ ਬਲਬ ਬਲਬ ਸਾਰੇ ਸਾਡੀ ਪੈਰੀ ਸੁਟਦੇ ਆ ਤੇ ਅਹੀਂ ਕੱਲ ਕਦੂ ਕਰਨਾ ਜਦੋਂ ਗਏ ਆ ਤੇ ਪੈਰ ਚ ਵੱਜ ਗਿਆ ਬਲਬ ਤੇ ਲਗੋ ਲਾਨ ਹੋ ਗਿਆ ਪੈਰ ਤੇ ਅੱਜ ਵੀ ਪਾਣੀ ਦੇਖਣ ਗਏ ਕਦੂ ਕਰਨ ਲੱਗੀਆਂ ਤੇ ਇਹ ਗਾਲ ਮਦਾ ਕੰਡਦਾ ਵੀ ਆ ਕਿ ਜਿੱਦਾਂ ਮਰਜ਼ੀ ਜੋ ਮਰਜ਼ੀ ਪੈਰ ਪਾਟਣ ਪਾਹ ਹੱਥ ਪਾਟਣ ਮੈਂ ਤੇ ਕੂੜਾ ਕੰਨ ਦੇਦਾ ਸੁਟਣਾ ਤੇ ਮੈਂ ਜੋ ਪਰ ਘਰ ਆ ਗਿਆ ਨਹੀਂ ਪਿੰਡ ਦੀ ਪੰਚਾਇਤ ਨੂੰ ਕੱਲ ਦੀ ਇਤਲਾਹ ਦਿੱਤੀ ਸੀ ਅੱਜ ਵੀ ਸਵੇਰੇ ਤੇ ਟੈਕਨਾਲਜੀ ਘਰ ਦੇ ਪਰਿਵਾਰ ਗਿਆ ਆ ਵੀ ਚਲ ਅਸੀਂ ਜਾ ਕੇ ਕਹਾਂ ਉਹਨੇ ਤੂੰ ਨਾ ਜਾ ਦੇ ਅਸੀਂ ਕਹਾਂ ਉਹਨੇ ਵੀ ਨਾ ਸੁੱਟ ਤੇ ਘਰ ਦੇ ਗਏ ਆ ਤੇ ਘਰਦਿਆਂ ਨੂੰ ਗੰਦਮਾਲ ਬੋਲਣ ਡੈ ਪਿਆ ਇਹਨਾਂ ਦੇ ਹੱਥੀ ਪੈ ਗਈ ਇਹਦੇ ਵਾਲ ਫੜਲੇ ਇਹਨਾਂ ਫੜਲੇ ਤੇ ਜਦੋਂ ਇਹ ਕੁਲਤੀਆਂ ਆ ਤੇ ਕੋਸ਼ ਉਹਦੇ ਚਾਚਾ ਸਹੁਰਾ ਤੇ ਚਾਚੀ ਸਾਸਾ ਉਹੋ ਛਡਣ ਡਈਏ ਤੇ ਮੈਂ ਮੁੜ ਕੇ ਭਜਾ ਗਿਆ ਮੈਂ ਜਾ ਕੇ ਛਡਾਇਆ ਨਹੀਂ ਛੜਦੀਆਂ ਨਾ ਇੱਕ ਦੂਜੇ ਵਾਲ ਘੁੱਟ ਕੇ ਫੜੇ ਸੀ ਦੋ ਮੈਂ ਆਪਣੇ ਘਰ ਦੀ ਤੇ ਦਵਤੜਾ ਮਾਰੀਆਂ ਤੇ ਦੋ ਦੇ ਮਾਰੀਆਂ ਵੀ ਤੁਸੀਂ ਛੱਡੋ ਕੁੜੀ ਮੈਂ ਤੇ ਆਪਣੇ ਘਰ ਦੀ ਨੂੰ ਕਿਹਾ ਤੇ ਤੁਸੀਂ ਆਏ ਕੋਲਾ ਮਦਨ ਜਦੋਂ ਪਿੰਡ ਦੀ ਪੰਚਾਇਤ ਨੂੰ ਕਿਹਾ ਤੇ ਪਿੰਡ ਦੀ ਪੰਚਾਇਤ ਮਰਸੀ ਭਗਵਾਨ ਵਰਮੀ ਸਰਵ ਸੰਗਿਆ ਕਿੰਡ ਇੰਟਰਸਟ ਦੇ ਮੁੱਖ ਸੰਚਾਲਕ ਸਰਜੀਤ ਸਿੰਘ ਬਰਾੜ ਇਹ ਸੰਸਥਾ ਦੇ ਪ੍ਰਮੁੱਖ ਹਿੱਦਿਆਰ ਹੈ ਜੀ ਇਹਦੀ ਪਤਨੀ ਨਾਲ ਜੋ ਕੁਝ ਜਾਤੀ ਲੋਕਾਂ ਨੂੰ ਕੀਤੀ ਗਈ ਹੈ ਚਿੱਟੇ ਦੇ ਨਾਲ ਹੁੰਦਾ ਕਰਦੀ ਹੋਈ ਆ ਪਿੰਡ ਤਲਵੰਡੀ ਸੁੰਮਣ ਚ ਅਸੀਂ ਉਹ ਘਟਨਾ ਦੀ ਕਰੜੇ ਸ਼ਬਦਾ ਚ ਨਿੰਦਾ ਕਰਦੇ ਹਾਂ ਔਰ ਇਸ ਸਬੰਧਤ ਅਸੀਂ ਸਬੰਧਤ ਚੌਕੀ ਜੰਦੀਪੁਰ ਨੂੰ ਦਰਖਾਸਤ ਕਰ ਦਿੱਤੀ ਦੋਸ਼ੀਆਂ ਦੇ ਵਿਰੁੱਧ ਦੋਸ਼ੀਆਂ ਦਾ ਦਰਖਾਸਤ ਕਰਕੇ ਅਸੀਂ ਮਜੀਠੇ ਇਹਨਾਂ ਦੀ ਪਤਨੀ ਭੈਣ ਜੀ ਨੂੰ ਐਡਮਿਟ ਕਰਵਾਇਆ ਗਿਆ ਕਿਉਂਕਿ ਗੰਬੀਰ ਸੱਟਾਂ ਲੱਗੀਆਂ ਮੈਮ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਮੰਗ ਕਰਦੇ ਹਾਂ ਕਿ ਜਿਨ੍ਹਾਂ ਦੋਸ਼ੀਆਂ ਨੇ ਜਿਨ੍ਹਾਂ ਲੋਕਾਂ ਨੇ ਇਹ ਭੈਣ ਨਾਲ ਮਾਰਾ ਸੱਟਾਂ ਗਾਲੀ ਗਲੋਚ ਵੇਖੋ ਵੀਡੀਓ ਵਾਇਰਲਿਆ ਵੀਡੀਓ ਬਣੀ ਪਈ ਹੈ ਕਿਉਂਕਿ ਪੁਲਿਸ ਨੂੰ ਵੀ ਅਸੀਂ ਵੀਡੀਓ ਦਿੱਤੀ ਆ ਚੱਕਤੇ ਦਿਨ ਅਜਾਤੀ ਕੀਤੀ ਗਈ ਆ ਕੱਲੀ ਘਰ ਸੀ ਬੱਚੇ ਘਰ ਸੀ ਅਸੀਂ ਪ੍ਰਸ਼ਾਸਨ ਤੋਂ ਖਾਸ ਕਰਕੇ ਪੰਜਾਬ ਪੁਲਿਸ ਕੋ ਪੂਰਾ ਸਮਾਜ ਆ ਸਮਾਜਿਕ ਸੰਗਠਨ ਜਥੇਬੰਦੀਆਂ ਇਕਤਾ ਰੂਪ ਚ ਅਸੀਂ ਜੋ ਭੈਣ ਜੀ ਨਾਲ ਅਜਾਤੀ ਧੱਕੇਸ਼ਾ ਹੀ ਹੋਈ ਆ ਉਹਦੇ ਇਨਸਾਫ ਲਈ ਬੇਨਤੀ ਕਰਦੇ ਆ ਕਿ ਇਹ ਜੋ ਬੰਦਾ ਇਨਸਾਫ ਦਿੱਤਾ ਜਾਵੇ ਔਰ ਦੋਸ਼ੀਆਂ ਵਿਰੁੱਧ ਬੰਦੀ ਕਾਰਵਾਈ ਕੀਤੀ ਜਾਵੇ ਅਦਰਵਾਈਜ਼ ਕੋਈ ਸਿਆਸੀ ਪ੍ਰਸ਼ਾਸਨ ਬਲੋ ਸਿਆਸੀ ਦਬਦਬਾ ਨਾ ਇਸ ਦੋਸ਼ੀ ਅਮਰਦ ਕੋਈ ਢਿੱਲੀ ਕਾਰਵਾਈ ਕੀਤੀ ਤਾਂ ਸਤੇ ਗੰਭੀਰ ਸਿੱਟੇ ਨਿਕਲਣਗੇ ਸੰਘਰਸ਼ ਦੀ ਰੂਪਰੇਖਾ ਤਿੱਖੀ ਹੋਵੇਗੀ ਕਿਉਂਕਿ ਅਸੀਂ ਇਨਸਾਫ ਲਈ ਬੇਨਤੀ ਕਰ ਰਹੇ ਹਾਂ ਇਸ ਕਰਕੇ ਅਸੀਂ ਉਹਦਾ ਜਿਹੜਾ ਸੱਟਾ ਨਿਕਲਣਾ ਵਾ ਉਹਦਾ ਖੁਦ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ ਅਸੀਂ ਸੜਕਾਂ ਦੇ ਉੱਤੇ ਕੇ ਹਾਂ ਦਾ ਨਾੜਾ ਮਾਰਾਂਗੇ ਚਿੱਟੇ ਦਿਨ ਜੋ ਇਸ ਦੀ ਪਤਨੀ ਭੈਣ ਜੀ ਨਾਲ ਜਾਤੀ ਹੋਈ ਆ ਦੁਬਾਰਾ ਫੇਰ ਉਸ ਜਿਸ ਦੇ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਪ੍ਰਸ਼ਾਸਨ ਤੋਂ ਉਸ ਦੇ ਇਨਸਾਫ ਲਈ ਬੇਨਤੀ ਕਰਦੇ ਆ ਕਿ ਉਹਦੇ ਜੋ ਦੋਸ਼ੀ ਅਮਰੋਦ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। ਇਹੀ ਸਾਡੀ ਮੰਗ ਹੈ। ਕੋਲੀ ਖਮਨ ਤੋਂ ਕਿਰਨਦੀਪਪੁਰ ਵਾਸ਼ਫੋ ਬਲਵੰਤ ਸਿੰਘ ਵੱਲੋਂ ਦਰਖਾਸਤ ਆਈ ਆ ਜੀ ਕੁਟਮਾਸ ਬੰਦੀ। ਕੀ ਕਰਵਾਈ ਕੀਤੀ? ਉਹਨਾਂ ਦੇ ਬਿਆਨਾਂ ਦੇ ਖਾਦ ਆਪਾਂ ਪਛ ਰਾਤੀ ਦਿੱਤਾ ਸੀਗਾ। ਮਕਦਮਾ ਨੰਬਰ 48 ਮੇਜਰ 15724 ਅੰਡਰ ਸੈਕਸ਼ਨ ਜੀ 115 74 76 3 ਜਿਵੇਂ 5 ਇਹਨਾਂ ਸਦੇ ਦੀਨ ਪੱਤਰ ਦਿੱਤਾ ਕਰਤਾ ਵਾ ਇਹਦੇ ਵਿੱਚ ਜਗਿੰਦਰ ਸਿੰਘ ਤੇ ਉਹਦੀ ਵਾਈਫ ਜੀਤਪੁਰਨੀ ਉਹ ਅਜੇ ਰੈਸਟ ਪਾਤੀ ਹੈ ਉਹਨਾਂ ਨੂੰ ਅਜੇ ਇੱਕ ਪੇਸ਼ਦਾਨ ਕਰਾਇਆ ਗਿਆ ਵਾ ਬਾਕੀ ਉਹਦਾ ਮੈਡੀਕਲ ਜਿਹੜੀ ਹੈ ਜੀ ਕਿਰਨਦੀਪ ਕੌਰ ਮੈਡੀਕਲ ਹੌਂਸਤੇ ਜੋ ਵੀ ਮੈਡੀਕਲ ਚਾਹੀਦਾ ਉਹਦੇ ਦੀਨ ਕਰ ਲਈ ਗਈ ਇਹ ਸਰ ਜਿਹੜਾ ਝਗੜੇ ਦਾ ਕਾਰਨ ਕੀ ਹੈ ਜੀ ਮੁੰਡਲੀ ਜਾਂਦ ਦੇ ਵਿੱਚ ਕੀ ਕਾਰਨ ਆਏ ਨੇ ਝਗੜੇ ਦਾ ਕਾਰਨ ਇਹਦਾ ਇਹ ਹੈ ਕਿ ਇੱਕ ਧਿਰ ਜਿਹੜੀ ਹੈ ਮਨਦੀਪ ਦੇ ਕਹਿੰਦੀ ਹੈ ਕਿ ਇਹਨਾਂ ਨੇ ਰਸਤੇ ਵਿੱਚ ਜਿਹੜੇ ਆਪਣੇ ਪਸ਼ੂ ਬੰਦੇ ਆ ਤੇ ਰਸਤਾ ਬਲਾਕ ਕੀਤਾ ਵਾ ਇਹਨਾਂ ਨੂੰ ਕਹੀਏ ਨੇ ਕਿ ਆਪਾਂ ਪਰੇ ਆਪਣੇ ਇਥੋਂ ਪਸ਼ੂ ਨਹੀਂ ਰੋਲਦੇ ਤੇ ਦੂਸਰੀ ਤਾਂ ਜਿਹੜੀ ਉਹ ਕੰਦੀ ਕਿ ਸਾਡੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਕਾਚ ਵਗੈਰਾ ਦਾ ਕੂੜਾ ਕਰਕੜ ਸੁੱਟ ਦਿੰਦੇ ਆ ਜਿਹਦੇ ਕਰਕੇ ਹੀ ਆਪਣੀ ਪਹਿਲੀ ਚੀਜ਼ ਨੇ ਸਾਡੇ ਕਾਚ ਵੱਜਦਾ ਵਾ ਇਹਨਾਂ ਦੀ ਆਪਸ ਵਿੱਚ ਜੇਸੇ ਕਰ ਤੋਂ ਇਹ ਚੱਲਦੀ ਸੀ ਕਾਨੂੰਨ ਸਮੇਤ ਤੇ ਹੁਣ ਇਹਨਾਂ ਦੀ ਜੇ ਕੱਲ੍ਹ ਲੜਾਈ ਹੋ ਗਈ ਸੀ ਜਿਹਦੇ ਕਰਕੇ ਆਪਾਂ ਕਰਨ ਦੀ ਵਾਇਫੋਲ ਬਲਵੰਤ ਚੰਦ ਭਾਂਤ ਤੇ ਮੁਕਦਮਾ ਦਿੱਤੇ ਕਰਕੇ ਦੂਜੇ ਹੋ ਗਿਆ ਠੀਕ ਹੈ ਸਰ ਥੈਂਕ ਯੂ